ਸੂਰਜ ਦਾ ਨਵਾਂ ਘਰ ਇੱਕ ਲੋਕ ਕਹਾਣੀ। ਪੁਰਾਣੇ ਸਮੇਂ ਦੀ ਗੱਲ ਹੈ, ਸੂਰਜ ਅਤੇ ਪਾਣੀ ਇਕੱਠੇ ਰਹਿੰਦੇ ਸੀ। ਉਹ ਦੋਵੇਂ ਪੱਕੇ ਮਿੱਤਰ ਸਨ। ਰੋਜ਼ ਸੂਰਜ ਹੀ ਪਾਣੀ ਦੇ ਘਰ ਜਾਂਦਾ ਸੀ। ਇੱਕ ਦਿਨ ਸੂਰਜ ਨੇ ਪਾਣੀ ਨੂੰ ਕਿਹਾ, "ਪਾਣੀ ਮਿੱਤਰ, ਤੂੰ ਮੇਰੇ ਘਰ ਕਿਉਂ ਨਹੀਂ ਆਉਂਦਾ?" ਪਾਣੀ ਨੇ ਜਵਾਬ ਦਿੱਤਾ, "ਮੇਰਾ ਪਰਿਵਾਰ ਬਹੁਤ ਵੱਡਾ ਹੈ। ਜੇ ਅਸੀਂ ਸਾਰੇ ਲੋਕ ਤੇਰੇ ਘਰ ਆ ਗਏ ਤਾਂ ਤੈਨੂੰ ਆਪਣਾ ਘਰ ਛੱਡਣਾ ਪੈ ਜਾਵੇਗਾ।" ਸੂਰਜ ਬੋਲਿਆ, "ਮੇਰੇ ਮਿੱਤਰ, ਤੂੰ ਇਸ ਦੀ ਫਿਕਰ ਨਾ ਕਰ, ਮੈਂ ਇੱਕ ਬਹੁਤ ਵੱਡਾ ਘਰ ਬਣਾ ਲਵਾਂਗਾ।" ਪਾਣੀ ਨੇ ਜਵਾਬ ਦਿੱਤਾ, "ਇੰਨਾ ਕਸ਼ਟ ਕਰਨ ਦੀ ਲੋੜ ਨਹੀਂ। ਤੁਸੀਂ ਮੇਰੇ ਘਰ ਆ ਜਾਓ, ਅਸੀਂ ਤੁਹਾਡੇ ਘਰ ਆ ਜਾਂਦੇ ਹਾਂ।" ਸੂਰਜ ਬੋਲਿਆ, "ਮੈਂ ਬਹੁਤ ਦਿਨਾਂ ਤੋਂ ਆਪਣਾ ਨਵਾਂ ਘਰ ਬਣਾਉਣ ਦੀ ਸੋਚ ਰਿਹਾ, ਪਰ ਕਿਸੇ ਨਾ ਕਿਸੇ ਵਜ੍ਹਾ ਕਰਕੇ ਇਹ ਕੰਮ ਹੁਣ ਟਲਦਾ ਜਾ ਰਿਹਾ। ਹੁਣ ਮੈਂ ਜਲਦੀ ਹੀ ਨਵਾਂ ਘਰ ਬਣਾਉਣਾ ਸ਼ੁਰੂ ਕਰ ਦਾਂਗਾ।" ਪਾਣੀ ਨੇ ਕਿਹਾ, "ਮੇਰੇ ਦੋਸਤ, ਇੱਕ ਸੁਝਾਅ ਹੈ ਕਿ ਤੁਸੀਂ ਜਦੋਂ ਵੀ ਆਪਣਾ ਨਵਾਂ ਘਰ ਬਣਾਓ ਸ਼ੁਰੂ ਕਰੋਗੇ ਤਾਂ ਉਹਦਾ ਵਿਹੜਾ ਖੁੱਲ੍ਹਾ ਰੱਖਣਾ।" ਸੂਰਜ ਬੋਲਿਆ, "ਚਿੰਤਾ ਨਾ ਕਰੋ, ਹੁਣ ਜਦੋਂ ਤੁਸੀਂ ਆਓਗੇ ਤਾਂ ਦੇਖਣਾ ਤੁਹਾਡੀ ਤਬੀਅਤ ਖੁਸ਼ ਹੋ ਜਾਵੇਗੀ।" ਸੂਰਜ ਇੱਕ ਦਿਨ ਆਪਣੀ ਪਤਨੀ ਚੰਦਾ ਨੂੰ ਬੋਲਿਆ, "ਅੱਜ ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣਾ ਚਾਹੁੰਦਾ।" ਚੰਦਾ ਖੁਸ਼ੀ ਨਾਲ ਬੋਲੀ, "ਹਾਂ ਹਾਂ, ਜ਼ਰੂਰ ਦੱਸੋ, ਕਿਹੜੀ ਖੁਸ਼ਖਬਰੀ ਹੈ, ਜਲਦੀ ਦੱਸੋ।" ਸੂਰਜ ਨੇ ਕਿਹਾ, "ਕੱਲ੍ਹ ਤੋਂ ਅਸੀਂ ਆਪਣਾ ਨਵਾਂ ਘਰ ਬਣਾਉਣਾ ਸ਼ੁਰੂ ਕਰਾਂਗੇ।" ਚੰਦਾ: ਅੱਛਾ, ਆਪਣਾ ਘਰ ਬਣਾਉਣਾ ਤਾਂ ਬਹੁਤ ਵਧੀਆ ਗੱਲ ਹੈ, ਪਰ ਤੁਹਾਡੇ ਦਿਮਾਗ ਵਿੱਚ ਇਹ ਵਿਚਾਰ ਕਿਵੇਂ ਆਇਆ? ਸੂਰਜ ਨੇ ਸਾਰੀ ਕਹਾਣੀ ਚੰਦਾ ਨੂੰ ਦੱਸ ਦਿੱਤੀ ਅਤੇ ਆਪਣਾ ਨਵਾਂ ਘਰ ਬਣਾਉਣ ਵਿੱਚ ਰੁੱਝ ਗਏ। ਉਸ ਨੇ ਬਹੁਤ ਹੀ ਖੂਬਸੂਰਤ ਨਵਾਂ ਘਰ ਬਣਾਇਆ। ਫਿਰ ਇੱਕ ਦਿਨ ਉਹਨੇ ਪਾਣੀ ਨੂੰ ਆਪਣੇ ਘਰ ਆਉਣ ਲਈ ਸੁਨੇਹਾ ਦਿੱਤਾ। ਪਾਣੀ ਚਾਹੁੰਦੇ ਹੋਏ ਵੀ ਮਨ੍ਹਾ ਨਹੀਂ ਕਰ ਸਕਿਆ। ਅਗਲੇ ਦਿਨ ਪਾਣੀ ਆਪਣਾ ਪੂਰਾ ਪਰਿਵਾਰ ਲੈ ਕੇ ਸੂਰਜ ਦੇ ਘਰ ਪਹੁੰਚ ਗਿਆ। ਸੂਰਜ ਨੂੰ ਆਵਾਜ਼ ਦਿੱਤੀ ਅਤੇ ਕਿਹਾ, "ਮੈਂ ਆਪਣੇ ਪਰਿਵਾਰ ਸਮੇਤ ਆਇਆ ਹਾਂ। ਜੇ ਅਸੀਂ ਸਾਰੇ ਮੈਂਬਰ ਅੰਦਰ ਆ ਜਾਈਏ ਤਾਂ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੋਵੇਗੀ?" ਸੂਰਜ ਨੇ ਜਵਾਬ ਦਿੱਤਾ, "ਪਰੇਸ਼ਾਨੀ ਕਿਉਂ? ਮੇਰਾ ਨਵਾਂ ਘਰ ਹੈ, ਪਰਿਵਾਰ ਸਮੇਤ ਅੰਦਰ ਆ ਜਾਓ।" ਪਾਣੀ ਸੂਰਜ ਦੇ ਘਰ ਅੰਦਰ ਗਿਆ ਤਾਂ ਪਤਾ ਨਹੀਂ ਕਿੰਨੇ ਕੁ ਝੀਂਗੇ, ਮਛਲੀਆਂ, ਪਤਾ ਨਹੀਂ ਕਿਹੜੇ ਕਿਹੜੇ ਜੀਵ ਜੰਤੂ ਪਾਣੀ ਦੇ ਨਾਲ ਆ ਗਏ ਅਤੇ ਪੂਰਾ ਪਰਿਵਾਰ ਸੂਰਜ ਦੇ ਘਰ ਵੜਿਆ ਹੀ ਨਹੀਂ ਸੀ ਕਿ ਸੂਰਜ ਦਾ ਘਰ ਭਰ ਗਿਆ। ਪਾਣੀ ਨੇ ਕਿਹਾ, "ਸੂਰਜ, ਦੇਖ ਲਵੋ, ਸਾਰਿਆਂ ਦਾ ਅੰਦਰ ਆਉਣਾ ਠੀਕ ਨਹੀਂ ਹੈ।" ਸੂਰਜ ਨੇ ਆਵਾਜ਼ ਲਾਈ, "ਕਿਸੇ ਵੀ ਤਰ੍ਹਾਂ ਦੀ ਸੋਚ ਵਿਚਾਰ ਨਾ ਕਰੋ, ਸਿੱਧੇ ਅੰਦਰ ਆ ਜਾਓ।" ਪਾਣੀ ਦਾ ਸਾਰਾ ਪਰਿਵਾਰ ਅੰਦਰ ਵੜ ਗਿਆ। ਸੂਰਜ ਦੇ ਅੰਦਰ ਸਿਰ ਤੱਕ ਜਗ੍ਹਾ ਭਰ ਗਈ। ਫਿਰ ਵੀ ਅੱਧਾ ਪਰਿਵਾਰ ਅਜੇ ਬਾਹਰ ਹੀ ਸੀ। ਪਾਣੀ ਨੇ ਪੁੱਛਿਆ, "ਮੈਂ ਆਪਣਾ ਸਾਰਾ ਪਰਿਵਾਰ ਲੈ ਕੇ ਅੰਦਰ ਆਵਾਂ?" ਇਹ ਇਸ ਵਾਰ ਤਾਂ ਦੋਵਾਂ ਨੇ, ਸੂਰਜ ਅਤੇ ਚੰਦ, ਇਕੱਠਿਆਂ ਹੀ ਕਹਿ ਦਿੱਤਾ, "ਸਾਰੇ ਜਣੇ ਅੰਦਰ ਆ ਜਾਓ।" ਇਹ ਸੁਣ ਕੇ ਪਾਣੀ ਦਾ ਸਾਰਾ ਪਰਿਵਾਰ ਜੋ ਬਾਹਰ ਖੜ੍ਹਾ ਸੀ, ਸੂਰਜ ਦੇ ਘਰ ਵੜਦਾ ਗਿਆ। ਸੂਰਜ ਅਤੇ ਚੰਦਾ ਨੂੰ ਛੱਤ 'ਤੇ ਜਾਣਾ ਪਿਆ। ਪਾਣੀ ਨੇ ਫਿਰ ਤੋਂ ਆਪਣਾ ਪ੍ਰਸ਼ਨ ਦੁਹਰਾਇਆ। ਸੂਰਜ ਵੱਲੋਂ ਵੀ ਪਹਿਲਾਂ ਦੀ ਤਰ੍ਹਾਂ ਉਹੀ ਜਵਾਬ ਆਇਆ। ਪਾਣੀ ਦਾ ਪਰਿਵਾਰ ਕੁਝ ਹੋਰ ਅੰਦਰ ਵੱਲ ਨੂੰ ਹੋਇਆ ਤਾਂ ਸੂਰਜ ਅਤੇ ਚੰਦਾ ਨੂੰ ਛੱਤ ਵੀ ਖਾਲੀ ਕਰਨੀ ਪਈ। ਉਹ ਦੋਵੇਂ ਆਕਾਸ਼ 'ਤੇ ਚਲੇ ਗਏ। ਕਹਿੰਦੇ ਹਨ, ਸੂਰਜ ਅਤੇ ਚੰਦਾ ਉਦੋਂ ਤੋਂ ਹੀ ਆਕਾਸ਼ ਵਿੱਚ ਰਹਿੰਦੇ ਹੈ। ਕਹਾਣੀ ਖਤਮ ਹੁੰਦੀ ਹੈ। ਬਾਕੀ ਕਹਾਣੀਆਂ ਨਾਲ ਫਿਰ ਮਿਲਦੇ ਰਹਾਂਗੇ। ਇਜਾਜ਼ਤ ਦਿਓ, ਰੱਬ ਰਾਖਾ।